ਸਤਿ ਸ਼੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਸੈਕਿੰਡ ਕਲਾਸ ਦੀ ਪੁਸਤਕ ਪੜ੍ਹ ਰਹੇ ਹਾਂ ਨਵੀਂ ਉਡਾਨ, ਤੇ ਅੱਜ ਆਪਾਂ ਉਸ ਦਾ ਤੀਸਰਾ ਲੈਸਨ ਕਰ ਰਹੇ ਹਾਂ, ਅਸਮਾਨ ਦੇ ਰੰਗ। ਠੀਕ ਹੈ, ਅਸਮਾਨ ਦੇ ਰੰਗ। ਕੀ ਰੰਗ ਹੁੰਦੇ ਆ? ਅਸਮਾਨ ਦਾ ਕੀ ਰੰਗ ਹੈ? ਪਹਿਲਾਂ ਹੀ ਉਹਨਾਂ ਨੇ ਕੁਐਸਚਨ ਪੁੱਛਿਆ ਤੁਹਾਨੂੰ ਕਿ ਅਸਮਾਨ ਦਾ ਕੀ ਰੰਗ ਹੈ। ਪਹਿਲਾਂ ਵਿਚਾਰ ਚਰਚਾ ਪੜ੍ਹ ਲੈਂਦੇ ਹਾਂ, ਅਸਮਾਨ ਕੀ ਹੈ ਤੇ ਇਹ ਕਿਹੋ ਜਿਹਾ ਜਾਪਦਾ ਹੈ, ਦਿਨ ਵੇਲੇ ਤੇ ਰਾਤ ਵੇਲੇ ਇਹ ਕਿਹੋ ਜਿਹਾ ਵਿਖਾਈ ਦਿੰਦਾ ਹੈ। ਤੇ ਚਲੋ ਪੜ੍ਹਦੇ ਹਾਂ ਅਸਮਾਨ ਦਾ ਕੀ ਰੰਗ ਹੈ। ਇਹ ਤੁਹਾਨੂੰ ਪਿਕਚਰ ਦੇ ਵਿੱਚ ਦੱਸੇ ਦਿਨ ਤੇ ਰਾਤ, ਦਿਨ ਨੂੰ ਕੀ ਹੁੰਦਾ ਅਸਮਾਨ ਦਾ ਰੰਗ ਤੇ ਰਾਤ ਨੂੰ ਕੀ ਹੁੰਦਾ। ਠੀਕ ਹੈ, ਅਸਮਾਨ ਦੇ ਕਈ ਰੰਗ ਹਨ। ਕਦੇ ਇਹ ਨੀਲਾ ਦਿਖਾਈ ਦਿੰਦਾ ਹੈ, ਕਦੇ ਕਾਲਾ ਸ਼ਾਹ ਤੇ ਕਦੇ ਹਲਕਾ ਨੀਲਾ, ਕਦੇ ਚਿੱਟੇ ਤੇ ਕਾਲੇ ਬੱਦਲਾਂ ਨਾਲ ਭਰ ਜਾਂਦਾ ਹੈ। ਅਸਮਾਨ ਦਾ ਰੰਗ ਬਦਲ ਬਦਲਦਾ ਰਹਿੰਦਾ ਹੈ। ਕਾਲਾ ਸ਼ਾਹ ਮਤਲਬ ਬਹੁਤ ਹੀ ਕਾਲਾ। ਕਾਲਾ ਸ਼ਾਹ ਕਿਹਨੂੰ ਕਹਿੰਦੇ ਆ? ਜਿਹੜਾ ਡਾਰਕ ਰੰਗ ਹੁੰਦਾ, ਠੀਕ ਹੈ, ਕਾਲਾ, ਬਿਲਕੁਲ ਹੀ ਕਾਲਾ, ਸਿਆਹੀ ਵਰਗਾ। ਠੀਕ ਹੈ, ਤੇ ਕਦੀ ਕਹਿੰਦੇ ਇਹਦੇ ਕਈ ਰੰਗ ਹੁੰਦੇ, ਕਦੀ ਇਹ ਨੀਲਾ ਦਿਖਾਈ, ਜਦੋਂ ਬਿਲਕੁਲ ਦਿਨ ਨੇ ਸਾਫ਼ ਹੁੰਦਾ ਤਾਂ ਨੀਲਾ ਦਿਖਾਈ ਦਿੰਦਾ ਹੈ ਨਾ, ਕਦੇ ਹਲਕੇ ਨੀ ਹਲਕਾ ਨੀਲਾ ਦਿਖਾਈ ਦਿੰਦਾ, ਕਦੇ ਇਹਦੇ ਵਿੱਚ ਬੱਦਲ ਆ ਜਾਂਦੇ ਆ, ਚਿੱਟੇ ਕਾਲੇ ਬੱਦਲ ਆ ਜਾਂਦੇ ਆ, ਹੈ ਨਾ। ਅਸਮਾਨ ਦਾ ਰੰਗ ਬਦਲਦਾ ਰਹਿੰਦਾ। ਦਿਨ ਵੇਲੇ ਸੂਰਜ ਅਸਮਾਨ ਵਿੱਚ ਰਹਿੰਦਾ ਹੈ। ਸੂਰਜ ਦੀ ਰੋਸ਼ਨੀ ਵਿੱਚ ਇਸ ਦਾ ਹਲਕਾ ਨੀਲਾ ਦਿਖਾਈ ਦਿੰਦਾ ਹੈ। ਜਦੋਂ ਸੂਰਜ ਦੀ ਰੋਸ਼ਨੀ ਹੁੰਦੀ ਉਦੋਂ ਕਿਹੜਾ ਰੰਗ ਦਿਖਾਈ ਦਿੰਦਾ ਹੈ? ਹਲਕਾ ਨੀਲਾ। ਇਸ ਰੰਗ ਨੂੰ ਅਸਮਾਨੀ ਰੰਗ ਵੀ ਕਹਿੰਦੇ ਹਨ, ਠੀਕ ਹੈ, ਆਖਦੇ ਹਨ। ਇਸ ਰੰਗ ਨੂੰ ਅਸਮਾਨੀ ਰੰਗ ਵੀ ਆਖਦੇ ਹਨ। ਸੂਰਜ ਸਵੇਰ ਵੇਲੇ ਨਿਕਲਦਾ ਹੈ ਤੇ ਸ਼ਾਮ ਨੂੰ ਛਿਪ ਜਾਂਦਾ ਹੈ। ਸੂਰਜ ਦੇ ਛਿਪਣ ਤੋਂ ਬਾਅਦ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਰਾਤ ਪੈ ਜਾਂਦੀ ਹੈ। ਰਾਤ ਵੇਲੇ ਅਸਮਾਨ ਦਾ ਰੰਗ ਉਹੀ ਹੁੰਦਾ ਹੈ ਜੋ ਹਨੇਰੇ ਦਾ ਰੰਗ ਹੁੰਦਾ। ਰਾਤ ਵੇਲੇ ਉਹੀ ਹੁੰਦਾ ਹੈ ਜਿਹੜਾ ਹਨੇਰੇ ਦਾ ਰੰਗ ਹੁੰਦਾ ਹੈ, ਮਤਲਬ ਕਾਲਾ ਹੋ ਜਾਂਦਾ। ਸਾਰੇ ਅਸਮਾਨ ਉੱਪਰ ਹਨੇਰਾ ਛਾ ਜਾਂਦਾ ਹੈ। ਫਿਰ ਕੀ ਹੈ? ਦਿਨ ਵੇਲੇ ਅਸਮਾਨ ਵਿੱਚ ਤਾਰੇ ਦਿਖਾਈ ਦਿੰਦੇ, ਪਰ ਰਾਤ ਵੇਲੇ ਅਸਮਾਨ ਤਾਰਿਆਂ ਨਾਲ ਭਰ ਜਾਂਦਾ। ਠੀਕ ਹੈ, ਤਾਰੇ ਨਹੀਂ ਦਿਖਾਈ ਦਿੰਦੇ ਨਾ ਦਿਨ ਵੇਲੇ, ਤੇ ਜਦੋਂ ਰਾਤ ਜਦੋਂ ਡਾਰਕ ਕਲਰ ਹੋ ਜਾਂਦਾ ਇਹਦਾ ਤਾਂ ਫਿਰ ਸਾਰੇ ਤਾਰੇ ਦਿਖਦੇ ਆ, ਹੈ ਨਾ। ਇਹ ਤਾਰੇ ਨਿੱਕੇ ਨਿੱਕੇ ਦੀਵਿਆਂ ਵਾਂਗ ਸਾਰੇ ਅਸਮਾਨ ਵਿੱਚ ਖਿਲਰੇ ਪ੍ਰਤੀਤ ਹੁੰਦੇ ਹਨ। ਬਿਖਰੇ ਮਤਲਬ ਖਿਲਰੇ ਮੀਨ ਬਿਖਰੇ ਹੋਏ। ਦੀਵਿਆਂ ਵਾਂਗ ਹੀ ਇਹ ਜਗਮਗਾਉਂਦੇ ਹਨ, ਟਿਮਟਿਮਾਉਂਦੇ ਹਨ ਅਤੇ ਚਾਨਣ ਕਰਦੇ ਹਨ। ਟਿਮਟਿਮਾਉਂਦੇ ਤਾਰੇ ਬਹੁਤ ਸੋਹਣੇ ਲੱਗਦੇ ਹਨ। ਇਹ ਤਾਰੇ ਕੀ ਹਨ, ਕੀ ਤੁਸੀਂ ਜਾਣਦੇ ਹੋ?
ਕੀ ਕੀ ਤੁਸੀਂ ਜਾਣਦੇ ਹੋ ਕਿ ਇਹ ਤਾਰੇ ਅਸਮਾਨ ਵਿੱਚ ਮੌਜੂਦ ਲੱਖਾਂ ਧਰਤੀਆਂ ਅਤੇ ਸੂਰਜ ਹੀ ਹਨ? ਜਿਹੜੇ ਤਾਰੇ ਹੈ ਨਾ, ਇਹ ਲੱਖਾਂ ਜਿਹੜੀਆਂ ਧਰਤੀਆਂ ਤੇ ਸੂਰਜ ਹੀ ਹਨ। ਸੂਰਜ ਦਾ ਹੀ ਇੱਕ ਗੋਲੇ ਹੁੰਦੇ ਇਹ ਜਿਹੜੇ ਤਾਰੇ ਹੁੰਦੇ, ਠੀਕ ਹੈ। ਪਰੰਤੂ ਇਹ ਤਾਰੇ ਸਾਡੇ ਤੋਂ ਬਹੁਤ ਦੂਰ ਹਨ, ਸਾਡੇ ਸੂਰਜ ਤੋਂ ਵੀ ਦੂਰ। ਇਸ ਲਈ ਉਹ ਮਤਲਬ ਕੋਸਾਂ ਹੀ, ਕਰੋੜਾਂ ਹੀ ਕਿਲੋਮੀਟਰ, ਅਰਬਾਂ ਕਿਲੋਮੀਟਰ ਦੂਰ ਹੈ ਤੇ ਇਸ ਲਈ ਉਹ ਛੋਟੇ ਦਿਸਦੇ ਹਨ। ਇਸ ਲਈ ਇਹ ਸਾਨੂੰ ਬਹੁਤ ਨਿੱਕੇ ਨਿੱਕੇ ਦਿਖਾਈ ਦਿੰਦੇ ਹਨ। ਜਦੋਂ ਰਾਤ ਨੂੰ ਹਨੇਰਾ ਹੁੰਦਾ ਹੈ ਤਾਂ ਅਸਮਾਨ ਵਿੱਚ ਤਾਰਿਆਂ ਦੇ ਨਾਲ ਨਾਲ ਚੰਨ ਵੀ ਦਿਖਾਈ ਦਿੰਦਾ ਹੈ। ਜਿਵੇਂ ਦਿਨ ਵੇਲੇ ਸੂਰਜ ਦੀ ਰੋਸ਼ਨੀ ਹੁੰਦੀ ਹੈ, ਉਸੇ ਤਰ੍ਹਾਂ ਰਾਤ ਨੂੰ ਚੰਨ ਦੀ ਚਾਨਣੀ ਤੋਂ ਚਾਨਣ ਮਿਲਦਾ ਹੈ। ਰਾਤ ਨੂੰ ਜਦੋਂ ਫੁੱਲ ਮੂਨ ਹੁੰਦਾ ਤਾਂ ਚਾਨਣੀ ਹੁੰਦੀ ਹੈ ਨਾ, ਹੈ ਨਾ, ਰੋਸ਼ਨੀ ਹੁੰਦੀ ਹੈ ਨਾ। ਸੂਰਜ ਦੀ ਧੁੱਪ ਗਰਮ ਹੁੰਦੀ ਹੈ, ਪਰ ਜੋ ਚੰਨ ਚੰਨ ਦੀ ਚਾਨਣੀ ਜਿਹੜੀ ਹੁੰਦੀ ਹੈ, ਉਹ ਠੰਡੀ ਹੁੰਦੀ ਹੈ। ਚੰਨ ਦਾ ਆਕਾਰ ਵੀ ਸੂਰਜ ਵਾਂਗ ਗੋਲ ਹੁੰਦਾ ਹੈ, ਪਰ ਇਸ ਦਾ ਆਕਾਰ ਘਟਦਾ ਵੱਧਦਾ ਰਹਿੰਦਾ ਹੈ। ਸੂਰਜ ਦਾ ਨਹੀਂ ਨਾ ਵੱਧਦਾ, ਸੂਰਜ ਤੋਂ ਸੇਮ ਰਹਿੰਦਾ ਹੈ, ਤੇ ਇਸ ਦਾ ਆਕਾਰ ਚੰਦ ਦਾ ਘਟਦਾ ਵੱਧਦਾ ਰਹਿੰਦਾ ਹੈ। ਪੰਦਰਾਂ ਦਿਨ ਅਲੱਗ ਹੁੰਦਾ, ਪੰਦਰਾਂ ਦਿਨ ਅਲੱਗ, ਹੈ ਨਾ। ਮਤਲਬ ਪੰਦਰਾਂ ਦਿਨ ਤੋਂ ਬਾਅਦ ਫਿਰ ਛੁੜ ਅਮਾਵਸ ਹੁੰਦੀ, ਫਿਰ ਪੂਰਨਮਾਸੀ ਹੁੰਦੀ। ਇਸ ਤਰ੍ਹਾਂ ਘਟਦਾ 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 ਘਟ ਜਾਂਦਾ, ਫਿਰ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਹੈ। ਕਦੇ ਕਦੇ ਖਰਬੂਜੇ ਦੀ ਫਾੜੀ ਵਾਂਗ ਦਿਖਾਈ ਦਿੰਦਾ ਹੈ, ਪਤਾ ਦੇਖਿਆ ਨਾ, ਅੱਧਾ ਅੱਧੇ ਤੋਂ ਵੀ ਘੱਟ ਜਦੋਂ ਹੁੰਦਾ। ਕਦੇ ਅੱਧੀ ਰੋਟੀ ਦੇ ਆਕਾਰ ਵਰਗਾ ਦਿਖਾਈ ਦਿੰਦਾ ਹੈ। ਜਦੋਂ ਪੂਰਾ ਚੰਨ ਵਿਖਾਈ ਦੇਵੇ ਤਾਂ ਉਹ ਰਾਤ ਨੂੰ ਪੂਰਨਮਾਸੀ ਦੀ ਰਾਤ ਆਖਦੇ ਹਨ। ਉਸ ਰਾਤ ਨੂੰ ਪੂਰਨਮਾਸੀ ਦੀ ਰਾਤ ਆਖਦੇ ਹਨ। ਪਰ ਜਿਸ ਰਾਤ ਚੰਨ ਦਿਖਾਈ ਨਾ ਦੇਵੇ, ਉਸ ਰਾਤ ਨੂੰ ਮੱਸਿਆ ਦੀ ਰਾਤ ਆਖਦੇ ਹਨ। ਜਿਸ ਦਿਨ ਬਿਲਕੁਲ ਵੀ ਚੰਨ ਨਹੀਂ ਹੁੰਦਾ, ਉਸ ਨੂੰ ਮੱਸਿਆ ਦੀ ਰਾਤ ਆਖਦੇ ਹਨ, ਠੀਕ ਹੈ। ਮੱਸਿਆ ਦੀ ਰਾਤ ਬਹੁਤ ਹਨੇਰੀ ਰਾਤ ਹੁੰਦੀ, ਮਤਲਬ ਘੁੱਪ ਹਨੇਰਾ ਹੁੰਦਾ ਉਹਦੇ ਵਿੱਚ, ਕੁਛ ਨਹੀਂ ਹੁੰਦਾ, ਚੰਨ ਦੀ ਰੋਸ਼ਨੀ ਵੀ ਨਹੀਂ ਹੁੰਦੀ, ਚੰਨ ਹੁੰਦਾ ਹੀ ਨਹੀਂ ਉਸ ਦਿਨ, ਠੀਕ ਹੈ। ਫਿਰ ਬਰਸਾਤ ਵਿੱਚ ਅਸਮਾਨ ਉੱਪਰ ਬੱਦਲ ਛਾ ਜਾਂਦੇ ਹਨ, ਪਤਾ ਹੈ ਨਾ। ਇਹ ਕਦੇ ਚਿੱਟੇ ਤੇ ਕਦੇ ਕਾਲੇ ਸ਼ਾਹ ਦਿਖਾਈ ਦਿੰਦੇ ਹਨ। ਅਸਮਾਨ ਵਿੱਚ ਬਿਜਲੀ ਚਮਕਦੀ ਹੈ, ਬੱਦਲ ਗੱਜਦੇ ਹਨ ਤੇ ਮੀਂਹ ਵਰਦਾ ਹੈ। ਇਹ ਮੀਂਹ ਧਰਤੀ ਉੱਪਰ ਜਲ ਥਲ ਕਰਦਾ ਕਰ ਦਿੰਦਾ ਹੈ। ਜਲ ਥਲ ਮਤਲਬ ਪੂਰਾ ਪਾਣੀ ਪਾਣੀ, ਕਈ ਜਗ੍ਹਾ ਤੇ ਪਾਣੀ ਭਰ ਜਾਂਦਾ ਨਾ, ਉਹਨੂੰ ਕਹਿੰਦੇ ਜਲ ਥਲ, ਆਲੇ ਦੁਆਲੇ ਸਾਰੇ ਕਿਤੇ ਪਾਣੀ ਭਰ ਜਾਣਾ, ਠੀਕ ਹੈ। ਵਰਖਾ ਤੋਂ ਬਾਅਦ ਅਸਮਾਨ ਸਾਫ਼ ਹੋ ਜਾਂਦਾ ਹੈ ਤੇ ਕਈ ਵਾਰੀ ਅਸਮਾਨ ਵਿੱਚ ਸਤਰੰਗੀ ਪੀਂਘ ਵੀ ਦਿਖਾਈ ਦਿੰਦੀ ਹੈ। ਉਹ ਕਦੋਂ ਦਿਖਾਈ ਦਿੰਦੀ ਹੈ? ਜਦੋਂ ਸੂਰਜ ਹੁੰਦਾ ਹੈ ਨਾ, ਸ਼ਾਮ ਦੇ ਟਾਈਮ। ਇਹ ਇੱਕ ਸੱਤ ਰੰਗ ਦਾ ਅਰਧ ਗੋਲਾ ਜਿਹਾ ਹੁੰਦਾ ਹੈ, ਜਿਸ ਨੂੰ ਇੰਦਰ ਧਨੁਸ਼ ਵੀ ਕਿਹਾ ਜਾਂਦਾ ਹੈ, ਠੀਕ ਹੈ।
ਅਸਮਾਨ ਦਾ ਰੰਗ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਇਹ ਲਗਾਤਾਰ ਬਦਲਦਾ ਰਹਿੰਦਾ ਹੈ, ਪਰ ਹਰ ਰੰਗ ਵਿੱਚ ਅਸਮਾਨ ਸੋਹਣਾ ਵਿਖਾਈ ਦਿੰਦਾ ਹੈ। ਜਦੋਂ ਇਹ ਰੰਗ ਬਦਲਦਾ ਰਹਿੰਦਾ ਹੈ ਤੇ ਹਰ ਜਦੋਂ ਵੀ ਆਪਾਂ ਅਸਮਾਨ ਵੱਲ ਨੂੰ ਦੇਖਦੇ, ਸੁੰਦਰ ਦਿਖਾਈ ਦਿੰਦਾ ਨਾ। ਤਾਂ ਕੀ ਕਹਿੰਦਾ ਉਹ ਕਿ ਪਰ ਹਰ ਰੰਗ ਦੇ ਵਿੱਚ ਅਸਮਾਨ ਜਿਹੜਾ ਹੈ ਸੋਹਣਾ ਵਿਖਾਈ ਦਿੰਦਾ ਹੈ। ਠੀਕ ਹੈ ਫਰੈਂਡਸ, ਤੇ ਇਹ ਸੀ ਫਰੈਂਡਸ ਅੱਜ ਦਾ ਲੈਸਨ, ਤੇ ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਕਲਾਸ ਦੇ ਵਿੱਚ ਇਸ ਦੇ ਆਪਾਂ ਕੁਐਸਚਨ ਆਨਸਰ ਲੈ ਕੇ ਆਵਾਂਗੇ। ਤਦ ਤੱਕ ਲਈ okay friends, bye bye, take care, thank you.